ਮੈਨੂੰ ਦੱਸਿਆ ਕਿ ਨਹੀਂ ਜੰਮੂ ਦੇ ਵਿੱਚ ਮੇਰੀ ਦਾੜ ਦੁਖਣ ਲੱਗ ਪਈ ਸੀ ਬਹੁਤ ਪੁਰਾਣੀ ਗੱਲ ਤੇ ਜੰਮੂ ਗੁਰਦੁਆਰੇ ਦੇ ਥੱਲੇ ਮਾਰਕੀਟ ਹੈ ਉਹਦੇ ਵਿੱਚ ਇੱਕ ਮੌਚੀ ਵੀ ਹੈ ਨਵੀਆਂ ਜੁੱਤੀਆਂ ਬਣਾ ਕੇ ਵੇਚਦਾ ਹੈ ਪਰ ਸਵੇਰੇ ਸਵੇਰੇ 7 ਤੋਂ ਲੈ ਕੇ 9 ਵਜੇ ਤੱਕ ਉਹ ਮਰੀਜ਼ਾਂ ਦਾ ਇਲਾਜ ਵੀ ਕਰਦਾ ਹੈ ਮੰਤਰਾਂ ਦੇ ਨਾਲ ਉਹਦੇ ਕੋਲ 10-20 ਮਰੀਜ਼ ਸਵੇਰੇ ਸਵੇਰੇ ਆਏ ਰਹਿੰਦੇ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉੱਦੋਂ ਸੰਬੰਧ ਵਿੱਚ ਮੈਂ ਗਿਆ ਹੋਇਆ ਸੀ ਕਈ ਸਾਲ ਮੈਂ ਜਾਂਦਾ ਰਿਹਾ ਉਸ ਦਿਨ ਕਥਾ ਘੰਟੇ ਦੀ ਥਾਂ ਤੇ ਮੈਂ ਅੱਧਾ ਘੰਟਾ ਕਰਕੇ ਸੰਗਤ ਤੋਂ ਮਾਫੀ ਮੰਗ ਲਈ ਮੈਂ ਕਿਹਾ ਮੇਰੀ ਦਾੜ ਬਹੁਤ ਦੁਖਦੀ ਹੈ ਮੇਰਾ ਧਿਆਨ ਦਾੜ ਦੇ ਜਾਂਦਾ ਉਹ ਮੋਚੀ ਮੇਰੇ ਕੋਲ ਆ ਗਿਆ ਕਮਰੇ ਦੇ ਵਿੱਚ ਕਹਿੰਦਾ ਸੁਣਿਆ ਗੈਨੀ ਜੀ ਤੁਹਾਡੀ ਦਾੜ ਦੁਖਦੀ ਹੈ ਮੈਂ ਕਿਹਾ ਬਹੁਤ ਦੁਖਦੀ ਹੈ ਤੇ ਕਹਿ ਲਗਾ ਪਾਇਆ ਚੁਟਕੀ ਠੀਕ ਕਰ ਰਹੀ ਹੈ ਮੈਂ ਠੀਕ ਕਰ ਦੇ ਫਿਰ ਮੈਂ ਕਿ ਡਾਕਟਰ ਕੋਲ ਗਿਆ ਸੀ ਉਹ ਕਹਿੰਦਾ ਸੀ ਕੱਢਣੀ ਪੈਣੀ ਹੈ ਤੇ ਮੈਂ ਉਹਨੂੰ ਕਿਹਾ ਸੀ ਗੁਰਪੁਰਬ ਲੰਘ ਜਾਣਗੇ ਮੈਂ ਕਿ ਤਿੰਨ ਦਿਨੋਂ ਗੁਰੂ ਪਰਵੇ 2 2 3 3 ਸਾਵੇਂ ਤੇ ਮੈਂ ਹਾਜ਼ਰੀ ਭਰਨੀ ਹੈ ਕਹਿ ਲੈ ਫਿਰ ਬਾਦਜ ਕਢਵਾ ਲੈਣਾ ਦਵਾਈ ਉਹਨੇ ਦਿੱਤੀ ਮੇਰੀ ਪੀੜ ਦੂਰ ਨਾ ਹੋਵੇ ਕਹਿ ਲੇਗਾ ਮੈਂ ਚੁਟਕੀ ਕਰ ਦੇਣਾ ਕਰ ਦੇ ਕੁਝ ਪੜਦਾ ਰਿਹਾ ਤੇ ਕਿਲੇ ਤੇ ਦਾਗਾਲ ਪੜਦਾ ਰਿਹਾ ਮੈਨੂੰ ਕਹਿਣ ਲੱਗਾ ਫੜਾ ਜ਼ਰ ਤੇ ਹੁਣ ਹਟ ਕੇ ਆਉਣਾ ਮੈਂ ਕਹਿੰਨੀ ਪਹਿਲੇ ਨਾਲੋਂ ਵੱਧ ਗਿਆ ਹਟਿਆ ਕੋਈ ਨਹੀਂ ਉਹ ਫਿਰ ਕੁਝ ਪੜਦਾ ਰਿਹਾ ਥੋੜੀ ਦੇਰ ਬਾਅਦ ਮੈਨੂੰ ਕਹਿਣ ਲੱਗਾ ਹੁਣ ਤੇ ਆਰਾਮ ਹੋਵੇਗਾ ਨਾ ਮੈਂ ਕਿ ਬੇਆਰਾਮੇ ਮੇਰੀ ਵਧ ਗਈ ਹੈ ਪਹਿਲੇ ਨਾਲ ਕੋਈ ਆਰਾਮ ਨਹੀਂ ਚੀਤੀ ਦਫਾ ਉਸਨੇ ਫਿਰ ਪੜੇਗਾ ਔਰ ਟਾਈਮ ਵੀ ਜ਼ਿਆਦਾ ਲਾਇਆ ਕਹਿਣ ਲੱਗੇ ਹੁਣ ਤੇ ਤੁਸੀਂ ਬਿਲਕੁਲ ਠੀਕ ਹੋਵੋਗੇ ਮੈਂ ਕਹਿੰਨੇ ਹੁਣ ਤੇ ਮੈਂ ਬਿਲਕੁਲ ਖਰਾਬ ਹੋ ਗਿਆ ਹਾਂ ਬਹੁਤ ਪੀੜ ਹੋ ਰਹੀ ਹੈ ਪਤਾ ਉਸਨੇ ਮੈਨੂੰ ਕੀ ਆਖਿਆ ਤੁਸੀਂ ਮੇਰੇ ਤੇ ਸ਼ਰਧਾ ਨਹੀਂ ਕਰ ਰਹੇ ਆਪ ਦੀ ਗੈਤੜੀ ਅਰਜ਼ ਕਰਾਂ ਕੋਈ ਮੰਤਰ ਕੰਮ ਨਹੀਂ ਕਰੇਗਾ ਅਗਰ ਸ਼ਰਧਾ ਨਹੀਂ ਹੈ ਕੋਈ ਵੀ ਕਿਹੜੇ ਸ਼ਰਧਾ ਨਾਲ ਬਣਾਂਗੇ ਸਾਰਾ ਦਿਨ ਮੇਰੇ ਹੱਥ ਦੇ ਵਿੱਚ ਭੋਜਨ ਦੀ ਥਾਲੀ ਹੋਵੇ ਮੇਰੀ ਭੁੱਖ ਨਹੀਂ ਮਿਟੇਗੀ ਜਿੰਨੇ ਚਿਰ ਤੱਕ ਮੈਂ ਰੋਟੀ ਕੰਢ ਤੋਂ ਥੱਲੇ ਨਾ ਕਰਾਂ ਸ਼ਰਧਾ ਨਾਲੇ ਮੰਤਰ ਨਾਲ ਸੰਬੰਧ ਜੁੜਦਾ ਹੈ ਮੈਨੂੰ ਕਹਿਣ ਲੱਗੇ ਤੁਸੀਂ ਮੇਰੇ ਤੇ ਸ਼ਰਧਾ ਕਰੋ ਮੈਂ ਕਿਹਾ ਹਦੋਂ ਕਿ ਤੇਰੇ ਮੰਤਰ ਤੇ ਸ਼ਰਧਾ ਮੈਂ ਕਰਾਂ ਤੇ ਸਿਰ ਮੇਰੀ ਦਾੜ ਦੀ ਪੀੜ ਦੂਰ ਹੁੰਦੀ ਹੈ ਪਰ ਮਹਾਰਾਜ ਕਹਿੰਦੇ ਨੇ ਇੱਕ ਵਾਰ ਫਾ ਪ੍ਰਮਾਤਮਾ ਦੇ ਨਾਮ ਦੇ ਉੱਤੇ ਕੋਈ ਸ਼ਰਧਾ ਕਰੇ ਸਾਰੇ ਰੋਗ ਮਿਟ ਜਾਂਦੇ ਨੇ ਸਰਬ ਰੋਗ ਕਾ ਔਖਦ ਨਾਮ ਮੈਂ ਕਿ ਸ਼ਰਧਾ ਇਤਨੀ ਸੌਖੀ ਗੱਲ ਨਹੀਂ ਹੈ ਪੂਰਨ ਵਿਸ਼ਵਾਸ ਜਾਂ ਕੇ ਰਿਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨ ਪ੍ਰਗਟ ਆਇਆ ਜਿੱਥੇ ਵਿਸ਼ਵਾਸ ਪੂਰਾ ਬਣ ਜਾਏ ਭਾਵਨਾ ਪੂਰੀ ਹੋ ਜਾਏ ਉਸੇ ਵਕਤ ਬ੍ਰह्म ਗਿਆਨ ਪ੍ਰਗਟ ਹੋ ਜਾਂਦਾ ਹੈ ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ ਤੇ ਮੈਨੂੰ ਕਹਿਣ ਦੇਣਾ ਅਜੇ ਤੱਕ ਜਿਸ ਜਿਸ ਦਾ ਬ੍ਰह्म ਗਿਆਨ ਨਹੀਂ ਪ੍ਰਗਟ ਹੋਇਆ ਅਜੇ ਉਸ ਦਾ ਭਰੋਸਾ ਡੋਲਦਾ ਹੈ ਤਾਂ ਹੀ ਤੇ ਅਰਦਾਸ ਹੈ ਡੋਲਨ ਤੇਰਾ ਕੋ ਪ੍ਰਭੂ ਨਾਨਕ ਦੇਖ ਕਰਾਤ 50 ਸਾਲ ਹੋ ਗਏ ਨੇ ਮੈਨੂੰ ਕਥਾ ਕਰਦਿਆਂ ਕਦੀ ਕਦੀ ਭਰੋਸਾ ਡੋਲ ਜਾਂਦਾ ਹੈ ਹਲਾਤ ਵਿਸ਼ਵਾਸ ਦਾ ਪੂਰਾ ਵੱਜ ਜਾਣਾ ਬੜੀ ਬਖਸ਼ਿਸ਼ ਹੈ ਜਾਂ ਕੇ ਰਿਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤੇ ਸਮਨ ਪ੍ਰਗਟ ਹੈ ਤਤ ਕਹਿੰਦੇ ਉਸੇ ਵਕਤ ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਕੋਈ ਦਿਨ ਨਹੀਂ ਲੱਗਦੇ ਕੋਈ ਮਹੀਨੇ ਨਹੀਂ ਲੱਗਦੇ ਬਾਬਾ ਫਰੀਦ ਕਹਿੰਦੇ ਆਜ ਮਿਲਾਵਾ ਸ਼ੇਖ ਫਰੀਦ ਟਾਕਾ ਮ ਗੂੰਜਣੀਆਂ ਮਨੋ ਮਚਿੰਦਰੀਆਂ ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਦਸਨ ਬਿਹੋਨ ਮੰਤ ਬਯੰਗੰ ਮੰਤਰੰ ਗਾਰੜੀ ਨਿਵਾਰ ਸ਼ੁਰੂ-ਸ਼ੁਰੂ ਚ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ ਫਿਰ ਆਯੁਰਵੇਦ ਅੱਗੇ ਆ ਗਈ ਵੈਦ ਧਨੰਤਰ ਦੇ ਰਾਹੀਂ ਇਹ ਵੀ ਕੋਈ 3.5 3.4000 ਸਾਲ ਪਹਿਲੇ ਵੈਦ ਹੋਇਆ ਹੈ ਵੈਦ ਧਨੰਤਰ ਸਭ ਮੇ ਜੋਤ ਜੋਤ ਹੈ ਸੋਏ ਜਿਹੜਾ ਆਪਣੀ ਆਤਮਿਕ ਪਹੁੰਚ ਜਾਂਦਾ ਹੈ ਉਹ ਸਾਰਿਆਂ ਤੱਕ ਪਹੁੰਚ ਜਾਂਦਾ ਹੈ ਕਿਉਂ ਸਾਰਿਆਂ ਦੇ ਤਨ ਅਲੱਗ-ਅਲੱਗ ਨੇ ਸਾਰਿਆਂ ਦੇ ਮਨ ਅਲੱਗ-ਅਲੱਗ ਨੇ ਸਾਰਿਆਂ ਦੀ ਆਤਮਾ ਇੱਕੋ ਹੈ ਹਸਤੀ ਕੀਟੀ ਤ੍ਰਿੜ ਲੋ ਆਦੰ ਇੱਕ ਅਖੰਡਤ ਵਸੇ ਅਨਾਦੰ ਅਖੰਡ ਰੂਪ ਦੇ ਵਿੱਚ ਇੱਕੋ ਹੀ ਆਤਮਾ ਸਾਰਿਆਂ ਦੇ ਵਿੱਚ ਹੈ ਪਸ਼ੂਆਂ ਦੇ ਵਿੱਚ ਬਨਸਪਤੀ ਦੇ ਵਿੱਚ ਮਨੁੱਖਾਂ ਦੇ ਵਿੱਚ ਜੋ ਆਤਮ ਗਿਆਨੀ ਹੈ ਉਹ ਸਰਬ ਗਿਆਨੀ ਹੈ ਉਹ ਸਾਰਿਆਂ ਦੀ ਜਾਣ ਲੈਂਦਾ ਹੈ ਕਿਉਂ ਜੋ ਦੇ ਅੰਦਰ ਜੋਤ ਹੈ ਉਹੀ ਸਾਰਿਆਂ ਦੇ ਅੰਦਰ ਸਭ મે ਜੋਤ ਜੋਤ ਹੈ ਸੋਏ ਇਸਕੇ ਚਾਨਣ ਸਭ ਮੇ ਚਾਨਣ ਹੋਏ ਅਜੋਕੇ ਸੈਂਟਿਸਟ ਹੈਰਾਨ ਨੇ 1500 ਜੜੀ ਬੂਟੀਆਂ ਦੇ ਗੁਣ ਤੇ ਸੁਭਾਅ ਵੈਦ ਨਨਨਤਰ ਨੇ ਲਿਖੇ ਨੇ ਤੇ ਸੈਂਟਿਸਟ ਹੈਰਾਨ ਨੇ ਕਿਸ ਤਰ੍ਹਾਂ ਲਿਖ ਦਿੱਤੇ ਔਰ ਠੀਕ ਨੇ ਜਿਹੜਾ ਜਿਹੜਾ ਸੁਭਾਅ ਉਸਨੇ ਦੱਸਿਆ ਠੀਕ ਉਹਨੂੰ ਅੱਜ ਵੀ ਗਲਤ ਨਹੀਂ ਸਾਬਤ ਕੀਤਾ ਜਾ ਸਕਦਾ ਜੋ ਉਸਨੇ 4000 ਸਾਲ ਪਹਿਲੇ ਦੱਸਿਆ ਪੌਣੇ 4000 ਸਾਲ ਵੀ ਇਹ ਬੂਟੀ ਗਰਮ ਮਿਜ਼ਾਰ ਜੀ ਇਹ ਫਲਾਣੇ ਰੋਗ ਤੇ ਕਮ ਆ ਸਕਦੀ ਹੈ ਇਸ ਬੂਟੀ ਦੀ ਤਾਸੀਰ ਠੰਡੀ ਹੈ ਫਲਾਣੇ ਤੇ ਕਮ ਆ ਸਕਦੀ ਹੈ ਹਰ ਜੜੀ ਬੂਟੀ ਦਾ ਉਸਨੇ ਗਿਆਨ ਲਿਖਿਆ ਹੈ ਵੈਦ ਧਨੰਤਰਸ ਇਹਦੇ ਰਾਹੀਂ ਆਯੁਰਵੇਦ ਦਾ ਜਨਮ ਹੋਇਆ ਲੇਕਿਨ ਇਹ ਇਲਾਜ ਸਲੋ ਸੀ ਸਪੀਡ ਬੜੀ ਸਲੋ ਸੀ ਗਤੀ ਬੜੀ ਚੱਲਣਾ ਬੜਾ ਸਲੋ ਸੀ ਕਈ ਕਈ ਦਿਨ ਲੱਗ ਜਾਂਦੇ ਸਨ ਪਰ ਰੋਗ ਦੀ ਜੜ ਕੱਟੀ ਜਾਂਦੀ ਸੀ ਇਹ ਬਹੁਤ ਦੇਰ ਲਾਂਦਾ ਸੀ ਇਹ ਇਲਾਜ ਲੋਕਾਂ ਦਾ ਵਿਸ਼ਵਾਸ ਹਟਦਾ ਗਿਆ ਫਿਰ ਐਲੋਪੈਥੀ ਦਾ ਜਨਮ ਹੋਇਆ ਮੱਥਾ ਦੁਖਦਾ ਇੱਕ ਗੋਲੀ ਖਾਓਣੇ ਠੀਕ ਸਹਜੇ ਸਹਜੇ ਆਯੁਰਵੇਦ ਤੇ ਵਿਸ਼ਵਾਸ ਘਟਦਾ ਗਿਆ ਐਲੋਪੈਥੀ ਤੇ ਵੱਧ ਗਿਆ ਸਹਜੇ ਸਹਜੇ ਐਲੋਪੈਥੀ ਤੇ ਵੀ ਵਿਸ਼ਵਾਸ ਘਟਣ ਲੱਗਦੇ ਆ ਕਿਉਂ ਇਹਦੀ ਇਲਾਜ ਪদ্ধਤੀ ਦੇ ਨਾਲ ਕਰੀਬਨ ਕਰੀਬਨ 90 ਪਰਸੈਂਟ ਤੇ ਸਾਈਡ ਇਫੈਕਟ ਹੋ ਜਾਂਦਾ ਇੱਕ ਰੋਗ ਨੂੰ ਦਵਾਈਆਂ ਦੂਜਾ ਪੈਦਾ ਹੋ ਜਾਂਦਾ ਲੋਕਾਂ ਦਾ ਬਰੋਸਾ ਇਥੋਂ ਵੀ ਉੱਠਿਆ ਫਿਰ ਹੋਮ्योपैਥੀ ਅੱਗੇ ਆਈ ਅੱਜਕੱਲ ਨੈਚਰ ਪੈਥੀ ਦਾ ਬੜਾ ਜ਼ੋਰ ਹੈ ਭਾਰਤ ਦੇ ਇਤਿਹਾਸੀ ਦੁਨੀਆ ਤੋਂ ਤੋਂ ਮੈਂ ਅਰਜ਼ ਕਰਾਂ ਆਯੁਰਵੇਦ ਮੌਜੂਦ ਹੈ ਮੰਤਰਾਂ ਦੇ ਰਾਹੀਂ ਉਪਚਾਰ ਮੌਜੂਦ ਹੈ ਐਲੋਪੈਥੀ ਮੌਜੂਦ ਹੈ ਹੋਮ्योपैਥੀ ਮੌਜੂਦ ਹੈ ਨੇਚਰ ਪਰ ਥੀਵੀ ਮੌਜੂਦ ਹੈ ਪਰ ਰੋਗੀ ਵੀ ਮੌਜੂਦ ਨੇ ਹੈਰਾਨਗੀ ਦੀ ਗੱਲ ਹੈ ਨਵੇਂ ਤੋਂ ਨਵਾਂ ਇਲਾਜ ਦਾ ਢੰਗ ਪੈਦਾ ਹੋ ਰਿਹਾ ਹੈ ਨਵੇਂ ਤੋਂ ਨਵੇਂ ਰੋਗੀ ਜਨਮ ਲੈ ਰਹੇ ਨੇ ਮੈਡੀਕਲ ਸਟੋਰ ਦਵਾਈਆਂ ਨਾਲ ਭਰਦੇ ਜਾ ਰਹੇ ਨੇ ਬੰਦਿਆਂ ਦੇ ਸਰੀਰ ਰੋਗਾਂ ਨਾਲ ਭਰਦੇ ਜਾ ਰਹੇ ਨੇ ਮਹਾਰਾਜ ਕਹਿੰਦੇ ਨੇ ਸਾਰੀਆਂ ਦਵਾਈਆਂ ਦੀ ਤਰਫ ਮਨੁੱਖ ਜਾਂਦਾ ਇੱਕ ਦਵਾਈ ਦੀ ਤਰਫ ਨੇ ਕਿਉਂ ਉਹ ਦਵਾਈ ਆਪ ਬਣਾਣੀ ਪੈਂਦੀ ਹੈ ਬਾਜ਼ਾਰੋਂ ਨਹੀਂ ਮਿਲਦੀ ਉਹ ਦਵਾਈ ਆਪ ਬਣਾਨੀ ਪੈਂਦੀ ਹੈ ਕੋਈ ਡਾਕਟਰ ਨਹੀਂ ਦਿੰਦਾ ਉਹ ਦਵਾਈ ਕੀ ਹੈ ਉਹ دارو ਕੀ ਹੈ ਸੰਸਾਰ ਰੋਗੀ ਨਾਮ ਦਾ